ਓਏ ਆਹ ਭਰਾਵਾ ਲੈਂਟਰ ਦਾ ਕੀ ਕਰਤਾ, ਕੱਲ ਤਾਂ ਜਮਾ ਨੀਵਾਂ ਸੀਗਾ। ਤੜਕੇ ਬਾਈ ਫੋਨ ਕਰਕੇ ਕਹਿੰਦਾ ਆ ਜਾ, ਕਹਿੰਦਾ ਕੰਮ ਕਰਨਾ ਇੱਕ। ਜਦੋਂ ਆ ਕੇ ਦੇਖਿਆ ਤੇ ਇਹਨਾਂ ਨੇ ਜਮਾ ਹੀ ਤਾਂਹ ਚੱਕਤਾ ਹੈ ਇੱਕ ਦਿਨ ਚ। ਮੈਨੂੰ ਲੱਗਦਾ ਤੁਸੀਂ ਬਾਈ ਰਾਤੇ ਰਾਤ ਘਰ ਗਵਾਂਢੀਆਂ ਦੇ ਘਰੇ ਲੈ ਜਾਓਗੇ ਖਿੱਚ ਕੇ।
ਆ। ਹਾਂਜੀ,
ਪੁਰਾਣੇ ਘਰ ਹੁੰਦੇ ਆ ਕਈ ਵਾਰੀ, ਉਹਨਾਂ ਦੇ ਵਿੱਚ ਟਾਈ ਬੀਮ ਨਹੀਂ ਹੁੰਦੇਗੇ।
ਉਹ ਅਸੀਂ ਹਾਂ ਥੱਲੇ ਸਾਰੀ ਹੋ ਜਾਂਦੀ ਜੁਗਾੜ ਲਾ ਕੇ ਆਪਾਂ ਥੱਲੇ ਗਾਡਰ ਜਾਂ ਚੈਨਲ ਉਹ ਲਾ ਕੇ ਫਿਰ ਥੱਲੇ ਸਾਰਾ ਸੈਟਿੰਗ ਕਰਕੇ ਫੇਰ ਕਰਦੇ ਆ। ਅਸੀਂ ਤਾਂ ਉਹ ਰੋੜ ਕੇ ਵੀ ਲੈ ਜਾਂਦੇ ਆ, ਸੇਫਟੀ ਵੀ ਕਰਦੇ ਆ ਵੈਸੇ।
ਹਾਂ।
ਤੇ ਬਾਕੀ ਸਲੈਬ ਵੀ, ਕੱਲੀ ਸਲੈਬ ਵੀ ਚੁੱਕਦੇ ਆ, ਜੇ ਕੋਈ ਡਬਲ ਸਟੋਰੀ ਵੀ ਉਹ ਵੀ ਚੁੱਕਦੇ ਆ।
ਅੱਛਾ।
ਹਾਂਜੀ, ਜਿੰਨਾ ਮਰਜ਼ੀ ਚੁਕਾ ਲਓ, 1 ਫੁੱਟ ਤੋਂ ਲੈ ਕੇ 3 ਫੁੱਟ, 4 ਫੁੱਟ, 5 ਫੁੱਟ, ਜਿੰਨਾ ਚੁੱਕੋਗੇ ਉਸ ਹਿਸਾਬ ਨਾਲ ਰੇਟ ਵੀ ਆ।
ਲੈ ਵੀ ਮਿੱਤਰੋ, ਜੇ ਕਦੇ ਤੁਸੀਂ ਕੋਈ ਚਲੋ ਘਰ ਘੁਰ ਅੱਗੇ ਪਿੱਛੇ ਕਰਾਉਣਾ ਨਾ, ਗਵਾਂਢੀਆਂ ਦਾ ਰੌਲਾ ਰੂਲਾ ਤੁਹਾਡਾ, ਤੇ ਆਪਦੇ ਪਲਾਟ 'ਚ ਖਿੱਚ ਕੇ ਲਿਆਉਣਾ, ਰਾਤੇ ਰਾਤ ਸੁੱਤੇ ਪਏ ਉਹਨਾਂ ਦੇ ਘਰ ਜਾਣੀ ਦੀ ਤੁਹਾਡੇ ਪਲਾਟ 'ਚ ਖਿੱਚ ਕੇ ਕਰ ਦੇਣਗੇ ਇਹ।
ਹਾਂਜੀ।
ਤੇ ਬਈ ਕੋਈ ਰਿਸਕ ਰੁਸਕ ਤਾਂ ਨਹੀਂ ਹੁੰਦਾ ਅੰਦਰੋਂ, ਜਿਵੇਂ ਟਾਇਲ ਟੂਲ ਲੱਗੀ ਸੀ, ਟੁੱਟ ਭੱਜ ਤਾਂ ਨਹੀਂ ਕੋਈ ਹੋਈ ਕੋਈ?
ਨਹੀਂ ਨਹੀਂ, ਕੋਈ ਰਿਸਕ, ਥੱਲੇ ਅੰਦਰ ਵੜ ਕੇ ਵੇਖ ਲਓ ਆ ਕੇ, ਕੋਈ ਤੇੜ ਤੂੜ, ਕੋਈ ਟੈਲਾ ਟੂਲਾ ਕੋਈ ਨਹੀਂ ਟੁੱਟਿਆ, ਬੜੇ ਸੇਫਟੀ ਨਾਲ ਕੰਮ ਕੀਤੇ ਆ।
ਹਾਂ। ਅੱਛਾ।
ਇਹ ਤਾਂ ਛੋਟਾ ਲੈਂਟਰ ਹੈ, ਅਸੀਂ ਤਾਂ ਵੱਡੇ ਵੱਡੇ ਚੁੱਕਦੇ ਆ। 20 ਸੈਂਕੜੇ, 30 ਸੈਂਕੜੇ, 40 ਸੈਂਕੜੇ, ਜਿੰਨਾ ਮਰਜ਼ੀ ਲੈਂਟਰ ਹੋਵੇ।
ਹਾਂ ਜਦ ਹਾਂ, ਬਾਥਰੂਮ ਨਾਲੇ ਪੂਰੀ ਟਾਇਲ ਟੂਲ ਲੱਗੀ ਸੀ, ਕਿਤੋਂ ਟੁੱਟਿਆ ਨਹੀਂ ਹਨਾ?
ਨਹੀਂ, ਕੋਈ ਨਹੀਂ ਟੁੱਟਿਆ। ਟੂਟੀ ਟਾਟੀ ਜਿਵੇਂ ਆ ਉਹ ਲੱਗੀ ਆ, ਉਹ ਦੇਖ ਲਓ ਉਸ ਤਰ੍ਹਾਂ ਹੀ ਆ।
ਹੂੰ।
ਠੀਕ ਆ ਨਾ? ਆ ਕਮਰਾ ਵੀ ਦੇਖ ਲਓ, ਕੋਈ ਲੈਂਟਰ ਵੀ ਦੇਖ ਲਓ, ਕੋਈ ਤੇੜਾ ਤੂੜਾ ਕੋਈ ਕੁਛ ਨਹੀਂ ਆ।
ਹੂੰ।
ਚਨਾਈ ਵੀ ਦੇਖ ਲਓ ਕਿੰਨੀ ਸਾਫ ਆ, ਚਨਾਈ ਦੇਖ ਲਓ, ਸਾਰਾ ਸਾਫ ਸੁਥਰਾ ਜਿਹੀ ਸਾਲ ਹੋਈ ਆਪਣੀ।
ਹਾਂ, ਮਿਸਤਰੀ ਵਾਲਾ ਕੰਮ ਵੀ ਪੂਰਾ ਕਰਕੇ ਜਾਂਦੇ ਆ, ਇਹ ਨਹੀਂ ਇਕੱਲਾ ਲੈਂਟਰ ਚੱਕ ਕੇ ਚਲੇ ਜਾਂਦੇ ਆ।
ਹਾਂਜੀ।
ਬਾਅਦ ਚੋਂ ਜਿੰਨਾ ਕੰਮ ਕਰਕੇ ਜਾਂਦੇ ਆ ਲੈਂਟਰ ਚੱਕ ਕੇ, ਉਹ ਸਾਰਾ ਇਹਨਾਂ ਨੇ ਆਪ ਹੀ ਕਰਕੇ ਜਾਂਦੇ, ਸਾਰਾ ਕੁਝ ਉਹਦੇ ਵਿੱਚ ਹੀ ਕਰਕੇ ਜਾਂਦੇ ਆ, ਪੂਰਾ ਲੈਵਲ 'ਚ ਕੰਮ ਕਰਕੇ ਜਾਂਦੇ ਆ। ਹੁਣ ਜਿਵੇਂ ਕੋਠੀ ਨਵੀਂ ਪਈ ਸੀਗੀ, ਨਵੀਂ ਕੋਠੀ ਪਈ ਤੇ ਬਾਥਰੂਮ ਨੀਵੇਂ ਸੀਗੇ, ਉਹਦੇ ਲੈਵਲ ਦੇ ਵਿੱਚ ਕਰਨ ਦੇ ਲਈ ਜਦੋਂ ਬਾਈ ਉਹਨਾਂ ਨਾਲ ਗੱਲਬਾਤ ਹੋਈ ਇਹਨਾਂ ਦੀ, ਤੇ ਜਮਾ ਓਕੇ ਕਰਤੀ ਰਿਪੋਰਟ ਇਹਨਾਂ ਨੇ। ਬਾਈ ਤੇ ਜਿਵੇਂ ਥੱਲਿਓਂ ਘਰ ਆਪਾਂ ਨਿਉ ਵਾਲਾ ਆਪਾਂ ਗਾਂਹ ਕਰਦੇ ਆ ਕਿਸੇ ਪਲਾਟ ਦੇ ਵਿੱਚ, ਉਹ ਵੀ ਕਰਦੇ ਆ।
ਹਾਂ, ਉਹ ਵੀ ਕਰਦੇ ਆ, ਕਰਦੇ ਆ।
ਪੁਰਾਣੇ ਘਰ ਹੁੰਦੇ ਆ ਕਈ ਵਾਰੀ, ਉਹਨਾਂ ਦੇ ਵਿੱਚ ਟਾਈ ਬੀਮ ਨਹੀਂ ਹੁੰਦੇਗੇ।
ਉਹ ਅਸੀਂ ਹਾਂ ਥੱਲੇ ਸਾਰੀ ਹੋ ਜਾਂਦੀ ਜੁਗਾੜ ਲਾ ਕੇ ਆਪਾਂ ਥੱਲੇ ਗਾਡਰ ਜਾਂ ਚੈਨਲ ਉਹ ਲਾ ਕੇ ਫਿਰ ਥੱਲੇ ਸਾਰਾ।
ਫੇਰ ਕਰਦੇ।
ਹਾਂਜੀ।
ਤੇੜ ਤੂੜ ਤਾਂ ਨਹੀਂ ਆਉਂਦੀ ਕੋਈ?
ਨਹੀਂ ਨਹੀਂ, ਕੋਈ ਤੇੜ ਤੁੜ ਨਹੀਂ, ਗਾਰੰਟੀ ਸਾਡੀ। ਅਸੀਂ ਕਾਗਜ਼ ਕਾਗਜ਼ ਬਣਾ ਕੇ ਸਾਰਾ ਲਿਖ ਲਿਖਾਈ ਕਰਕੇ ਫੇਰ ਕੰਮ ਕਰਦੇ ਆ।
ਹਾਂ।
ਜੇ ਅਗਲੇ ਦੇ ਜਿਵੇਂ ਤਸੱਲੀ ਹੋਊ, ਜੇ ਲਿਖ ਲਿਖਾਈ ਕਰੂ ਫਿਰ ਠੀਕ ਹੈ, ਨਹੀਂ ਕਰੂ ਫਿਰ ਵੀ ਠੀਕ ਹੈ, ਪਰ ਅਸੀਂ ਤਾਂ ਲਿਖ ਲਿਖਾਈ ਕਰਕੇ ਕੰਮ ਕਰਦੇ ਆ, ਉਹਦੀ ਗਾਰੰਟੀ ਦਿੰਦੇ ਆ।
ਹੂੰ। ਸਾਰਿਆਂ ਨਾਲੋਂ ਵੱਡੀ ਗੱਲ ਆ ਮਿੱਤਰੋ, ਬਾਈਆਂ ਦਾ ਵੀ ਆਪਾਂ ਜਿਹੜੀ ਲਿਖ ਲਿਖਾਈ ਪਹਿਲਾਂ ਕਰਦੇ ਆ, ਫੇਰ ਆਪਾਂ ਕੰਮ ਕਰਾਂਗੇ, ਕਿਉਂਕਿ ਘਰ ਦਾ ਕੰਮ ਆ, ਪੂਰੀ ਗਾਰੰਟੀ ਨਾਲ ਕਰਦੇ ਆ, ਆਪਦੀ ਗਾਰੰਟੀ ਦਿੰਦੇ ਆ ਇਹ ਕੰਮ ਕਰਨ ਦੀ। ਵੱਡੀ ਗੱਲ ਤਾਂ ਇਹੀ ਹੁੰਦੀ ਪਹਿਲਾਂ ਢਾਹ ਢਵਾਈ ਤੇ ਜਿਹੜੇ ਮਟੀਰੀਅਲ ਸਾਰਾ ਵੇਸਟ ਜਾਂਦਾ, ਉਹ ਵੇਸਟ ਜਾਣ ਦਾ ਤੁਹਾਨੂੰ ਕੋਈ ਲੋੜ ਨਹੀਂ। ਜਿੰਨਾ ਵੱਡਾ ਮਰਜ਼ੀ ਲੈਂਟਰ ਹੋਵੇ, ਤਾਂਹ ਚੁਕਾਉਣਾ ਹੋਵੇ, ਚਾਹੇ ਤੁਸੀਂ ਜਿਹੜਾ ਘਰ ਆ ਉਹਦਾ ਮੂੰਹ ਵੀ ਘੁਮਾ ਦਿੰਦੇ ਬਾਈ ਇੱਕ ਪਾਸੇ ਦੂਜੇ ਪਾਸੇ ਨੂੰ।
ਹਾਂਜੀ, ਘੁਮਾ ਦਿੰਦੇ ਆ, ਘੁਮਾ ਦਿੰਦੇ ਜੀ।
ਹੈਂ?
ਅੱਛਾ, ਠੀਕ ਆ।
ਹਾਂਜੀ।
ਲੈ ਮਿੱਤਰੋ, ਮੂੰਹ ਵੀ ਘੁਮਾ ਦਿੰਦੇ ਘਰ ਦਾ ਜੇ ਇੱਕ ਪਾਸੇ ਦੂਜੇ ਪਾਸੇ ਤੇ ਕਰਨਾ ਹੋਵੇ। ਤੇ ਬਾਈ ਕਿਹੜੇ ਕਿਹੜੇ ਏਰੀਏ ਦੇ ਵਿੱਚ ਤੁਸੀਂ ਕੰਮ ਕੀਤਾ ਤੇ ਆਪਦਾ ਨੰਬਰ, ਫੋਨ ਨੰਬਰ ਜ਼ਰੂਰ ਬੋਲ ਦਿਓ ਹੁਣ।
ਹਾਂਜੀ, ਨੰਬਰ ਆਪਣਾ ਜੀ 9878533693 ਤੇ ਦੂਜਾ ਨੰਬਰ 81469 42561।
ਹੂੰ ਹੂੰ WhatsApp ਕਿਹੜੇ ਨੰਬਰ ਤੇ ਚੱਲਦਾ?
81469 42561 ਤੇ।
ਹੂੰ ਹਾਂ, ਇਹ ਨੰਬਰ ਤੇ ਤੁਹਾਨੂੰ ਫੋਟੋ ਕੋਈ ਪਾ ਦੇਵੇ ਜਿਹਨੇ ਕੋਈ ਕੰਮ ਕਰਾਉਣਾ ਵਾ ਤੁਹਾਡੇ ਤੋਂ।
ਹਾਂਜੀ ਹਾਂਜੀ।
ਇਸ ਨੰਬਰ ਤੇ ਮਿੱਤਰੋ ਫੋਟੋ ਪਾ ਦਿਓ ਬਾਈ ਉਹਨਾਂ ਨੂੰ ਜਿਹਨੇ ਕੰਮ ਕਰਾਉਣਾ ਵਾ ਇਹਨਾਂ ਤੋਂ।
ਇਹ ਤਾਂ ਛੋਟਾ ਲੈਂਟਰ ਹੈ, ਅਸੀਂ ਤਾਂ ਤਿੰਨ ਤਿੰਨ ਚਾਰ ਸੈ ਆਪਣਾ ਕੀ ਕਹਿੰਦੇ ਆਪਣਾ 30 ਸੈਂਕੜੇ, 40 ਸੈਂਕੜੇ, 20 ਸੈਂਕੜੇ, ਮਤਲਬ ਪੂਰਾ ਪੰਜਾਬ ਕੰਮ ਕਰਦੇ।
ਹੂੰ ਹੂੰ
ਜੇ ਪੰਜਾਬ 'ਚ ਬਾਹਰ ਵੀ ਮਿਲਦੇ ਤਾਂ ਵੀ ਕਰਦੇ ਆ।
ਤਾਂ ਵੀ ਕੰਮ ਕਰਦੇ ਆ।
ਆਲ ਇੰਡੀਆ ਸਮਝ ਲਓ ਕੰਮ ਕਰਦੇ ਅਸੀਂ।
ਠੇਕੇ ਤੇ ਹੁੰਦਾ ਬਾਈ ਇਹ?
ਹਾਂ, ਠੇਕੇ 'ਚ ਹੁੰਦਾ ਜੀ।
ਠੇਕੇ ਦਾ ਰੇਟ ਦੱਸ ਦੋਗੇ ਕਿ ਨਹੀਂ ਦੱਸਦੇ ਫੋਨ ਤੇ ਆਹੋ?
ਨਹੀਂ, ਉਹ ਤਾਂ ਏਰੀਆ ਦੇ ਹਿਸਾਬ ਨਾਲ, ਮਤਲਬ ਸਾਈਡ ਸੁਡ ਵੇਖ ਕੇ ਸਾਰਾ। ਵੈਸੇ ਮਤਲਬ ਰੇਟ ਦਾ ਤਾਂ ਵੈਸੇ ਸਾਰੇ ਪਤਾ ਹੀ, ਸਾਰੇ ਨੂੰ ਪਤਾ ਹੀ ਹੁੰਦਾ ਮਾੜਾ ਮੋਟਾ, ਬਾਕੀ ਵੇਖ ਕੇ ਕਰ ਲੈਂਦੇ ਆ।
ਹੂੰ ਠੀਕ ਆ।
ਹਾਂਜੀ।
ਮੇਨ ਗੱਲ, ਵੱਡੀ ਗੱਲ ਆ ਬਾਈ, ਗਰੰਟੀ ਆ ਬੰਦਿਆਂ ਦੀ, ਕਿਉਂਕਿ ਲੈਂਟਰ 'ਚ ਤੇੜ ਤੂੜ ਆਉਣ ਦਾ ਜਾਂ ਘਰ ਦੇ ਵਿੱਚ ਖਤਰਾ ਰਹਿੰਦਾ। ਉਹ ਜਿਵੇਂ ਟਾਈਲਾਂ ਟੂਲਾਂ ਲੱਗੀਆਂ, ਜਮਾਂ ਓਕੇ ਕੰਮ ਆ ਇਹਨਾਂ ਦਾ, ਤੇ ਉਹ ਚੀਜ਼ ਦਾ ਗਰੰਟੀ ਲੈਂਦੇ ਆ। ਤੇ ਹੁਣ ਬਾਈ ਉਹਨਾਂ ਨੂੰ ਫੋਨ ਜ਼ਰੂਰ ਕਰ ਲਿਓ ਜੇ ਕੋਈ ਤੁਹਾਡੇ ਏਰੀਏ ਦੇ ਵਿੱਚ ਜਾਂ ਰਿਸ਼ਤੇਦਾਰਾਂ ਨੇ ਕੋਈ ਲੈਂਟਰ ਅੱਗੇ ਪਿੱਛੇ ਕਰਾਉਣਾ, ਘਰ ਦਾ ਮੂੰਹ ਘੁਮਾਉਣਾ ਵਾ, ਤੇ ਫੋਨ ਜ਼ਰੂਰ ਕਰ ਲਿਓ ਬਾਈ ਉਹਨਾਂ ਦਾ। ਆਪਾਂ ਨੰਬਰ ਵੀਡੀਓ ਦੇ ਵਿੱਚ ਬੋਲਤਾ, WhatsApp ਤੇ ਇਹਨਾਂ ਨੂੰ ਫੋਟੋ ਪਾ ਦਿਓ। ਹੋਰ ਕੋਈ ਗੱਲਬਾਤ ਵੀ ਪੁੱਛਣੀ ਹੁੰਦੀ ਤਾਂ ਫੋਨ ਜ਼ਰੂਰ ਕਰ ਲਿਓ ਇਹਨਾਂ ਨੂੰ। ਮਿਲਦੇ ਆ ਸੱਜਣੋ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਤੁਹਾਡਾ।